ਸਮੂਹ ਸਿੱਖ ਧਰਮੀ ਫੌਜੀ ਜੂਨ 1984 ਪਰਿਵਾਰ ਵੈਲਫੇਅਰ ਐਸੋਸੀਏਸ਼ਨ ਦੀ ਹੰਗਾਮੀ ਮੀਟਿੰਗ ਸ਼ੇਰੇ ਪੰਜਾਬ ਪੈਲੇਸ ਧਾਰੀਵਾਲ ਵਿਖੇ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਦੀ ਪ੍ਰਧਾਨਗੀ ਹੇਠ ਹੋਈ, ਜਿਸ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰ ਕਮੇਟੀ ਦੇ ਮਤਾ ਨੰਬਰ 518 ਮਿਤੀ 5 ਜੁਲਾਈ 2024 ਦੀ ਆਲੋਚਨਾ ਕਰਦੇ ਹੋਏ ਰੱਦ ਕਰਨ ਦੀ ਮੰਗ ਕੀਤੀ ਗਈ। ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਨੇ ਦੱਸਿਆ ਕਿ ਧਰਮੀ ਫੌਜੀਆਂ ਵੱਲੋਂ ਵਾਰ-ਵਾਰ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਇੱਕ ਹੀ ਮੰਗ ਰੱਖੀ ਗਈ ਹੈ ਕਿ ਜੂਨ 1984 ਦੌਰਾਨ ਸ੍ਰੀ ਦਰਬਾਰ ਸਾਹਿਬ ਤੇ ਹੋਏ ਹਮਲੇ ਦੇ ਰੋਸ ਵਜੋਂ ਬੈਰਕਾਂ ਛੱਡ ਕੇ ਸ੍ਰੀ ਅੰਮ੍ਰਿਤਸਰ ਵੱਲ ਚਾਲੇ ਪਾਏ ਸਾਰੇ ਫੌਜੀਆਂ ਨੂੰ ਧਰਮੀ ਫੌਜੀ ਮੰਨਿਆ ਜਾਵੇ, ਜਦਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਖ-ਵੱਖ ਸਮੇਂ ਤੇ ਮਤੇ ਪਾ ਕੇ ਧਰਮੀ ਫੌਜੀਆਂ ਨੂੰ ਕੈਟਾਗਰੀ ਵਿੱਚ ਵੰਡ ਕੇ ਧਰਮੀ ਫੌਜੀਆਂ ਦੀ ਕੁਰਬਾਨੀ ਦਾ ਅਪਮਾਨ ਕੀਤਾ ਜਾ ਰਿਹਾ ਹੈ। ਧਰਮੀ ਫੌਜੀਆਂ ਨੇ ਦੱਸਿਆ ਕਿ 5 ਜੁਲਾਈ ਦੇ ਮਤੇ ਵਿੱਚ ਧਰਮੀ ਫੌਜੀਆਂ ਦੀ ਸਿਰਫ ਸ਼ਲਾਘਾ ਕਰਕੇ ਮੂਰਖ ਬਣਾਉਣ ਦਾ ਯਤਨ ਕੀਤਾ ਜਾ ਰਿਹਾ ਹੈ, ਜਦਕਿ ਧਰਮੀ ਫੌਜੀਆਂ ਨੇ ਇੱਕ ਸਪਸ਼ਟ ਅਤੇ ਸਰਲ ਮੰਗ ਰੱਖੀ ਸੀ ਕਿ ਬੈਰਕਾਂ ਛੱਡਣ ਵਾਲੇ ਸਾਰੇ ਹੀ ਫੌਜੀਆਂ ਨੂੰ ਧਰਮੀ ਫੌਜੀ ਮੰਨਿਆ ਜਾਵੇ। ਮੀਟਿੰਗ ਦੌਰਾਨ ਧਰਮੀ ਫੌਜੀਆਂ ਨੇ ਫੈਸਲਾ ਵੀ ਕੀਤਾ ਕਿ ਧਰਮੀ ਫੌਜੀਆਂ ਨੇ ਆਪਣੇ ਨਿੱਜੀ ਹਿੱਤਾਂ ਲਈ ਬੈਰਕਾਂ ਨਹੀਂ ਛੱਡੀਆਂ, ਇਹ ਤਾਂ ਸਿੱਖ ਧਰਮ ਅਤੇ ਕੌਮ ਦੀ ਹੋਂਦ ਕਾਇਮ ਰੱਖਣ ਲਈ ਨੌਕਰੀਆਂ ਛੱਡ ਕੇ ਅੰਮ੍ਰਿਤਸਰ ਵੱਲ ਚਾਲੇ ਪਾਏ ਸਨ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ। ਸਿੱਧੂ ਹਸਪਤਾਲ 1 ਜੁਲਾਈ ਤੋਂ ਲੈ ਕੇ 30 ਸਤੰਬਰ ਤੱਕ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਕੋਈ ਵੀ ਆਪਰੇਸ਼ਨ ਕਰਵਾਓ ਸਿਰਫ 12,000 ਰੁਪਏ ਵਿੱਚ। ਪਤਾ ਨੋਟ ਕਰੋ, ਸਿੱਧੂ ਹਸਪਤਾਲ, ਜ਼ਿਲ੍ਹਾ ਗੁਰਦਾਸਪੁਰ, ਧਾਰੀਵਾਲ ਬਾਈਪਾਸ, ਜੀਓ ਪੈਟਰੋਲ ਪੰਪ ਦੇ ਨਜ਼ਦੀਕ। ਵਧੇਰੇ ਜਾਣਕਾਰੀ ਲਈ ਸਕਰੀਨ ਉੱਪਰ ਨੰਬਰ ਦਿੱਤੇ ਗਏ ਹਨ।
ਹਾਂਜੀ, ਏਜੰਡਾ ਦੱਸਿਓ ਕੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਿੱਖ ਧਰਮੀ ਫੌਜੀ ਐਸੋਸੀਏਸ਼ਨ ਦਾ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਬੋਲ ਰਿਹਾ ਔਰ ਅੱਜ ਜਿਹੜੀ ਪ੍ਰੈਸ ਕਾਨਫਰੰਸ ਕਰਨ ਲਈ ਸਾਨੂੰ ਲੋੜ ਪਈ ਆ, ਇਸ ਚੀਜ਼ ਦੀ ਸਾਨੂੰ ਬਹੁਤ ਜ਼ਿਆਦਾ ਇੱਕ ਦੁੱਖ ਵਾ ਕਿ ਅਸੀਂ ਜਿਹੜਾ ਪ੍ਰੈਸ ਦੇ ਵਿੱਚ ਆਏ ਆ, ਕਿਉਂਕਿ ਧਰਮੀ ਫੌਜੀ ਦੀ ਕੁਰਬਾਨੀ ਜਿਹੜੀ ਆ, ਉਹ ਲੁਕੀ ਛੁਪੀ ਕੁਰਬਾਨੀ ਨਹੀਂ ਗੀ। ਇਹਨਾਂ ਨੇ ਆਪਣੀਆਂ ਧਰਮ ਤੇ ਕੌਮ ਦੀ ਖਾਤਰ ਜਿਹੜਾ ਵਾ, ਇਹਨਾਂ ਬੈਰਕਾਂ ਛੱਡ ਕੇ ਧਰਮ ਤੇ ਕੌਮ ਦੀ ਪੱਗ ਬਚਾਈ ਆ। ਜੇਕਰ ਅਸੀਂ ਇਹਦੇ ਤੇ ਵਿਚਾਰ ਕੀਤਾ ਜਾਵੇ ਤੇ ਜੋ ਸਰਕਾਰ ਨੇ ਉਦੋਂ ਮਨਸੂਬੇ ਸੀ, ਉਹ ਮਨਸੂਬੇ ਪੂਰੇ ਜਿਹੜੇ ਸੀ ਇਹਨਾਂ ਨੇ ਸਿੱਖ ਧਰਮ ਤੇ ਸਿੱਖ ਕੌਮ ਨੂੰ ਖਤਮ ਕਰਨ ਦੇ ਸੀ। ਲੇਕਿਨ ਸਾਡੇ ਸਿੱਖ ਕੌਮ ਦੇ ਵਾਰਸਾਂ ਨੂੰ ਇਹਨਾਂ ਚੀਜ਼ਾਂ ਦੀ ਲੋੜ ਸੀ ਜਾਣਨ ਦੀ ਤੇ ਕੀ ਆ, ਤੇ ਉਹਦੇ ਜਾਣਨ ਦੀ ਬਜਾਏ, ਧਰਮੀ ਫੌਜੀਆਂ ਦੀ ਤੰਗੀ ਦੀ ਬਜਾਏ ਇਹਨਾਂ ਨੇ ਸਾਡੇ ਨਾਲ ਵਤੀਰਾ ਜਿਹੜਾ ਵਾ, ਸ਼੍ਰੋਮਣੀ ਕਮੇਟੀ ਜਿਹੜੀ ਬਹੁਤ ਜ਼ਿਆਦਾ ਗਲਤ ਵਰਤ ਰਹੀ ਆ। ਅੱਜ ਲੋੜ ਸੀ ਜਿਹੜਾ ਬੈਰਕਾਂ ਛੱਡ ਕੇ ਨੇ ਧਰਮੀ ਫੌਜੀਆਂ ਦੇ ਨਾਲ ਵਿਚਾਰ ਕਰਨ ਦੀ ਲੋੜ ਕਿ ਤੁਸੀਂ ਬੈਰਕਾਂ ਕਿਉਂ ਛੱਡੀਆਂ। ਉਦੋਂ ਇਹ ਅੱਗੇ ਨਿਕਲਣਾ ਸੀ ਕਿ ਅਕਾਲ ਤਖਤ ਦੇ ਉੱਤੇ ਹਮਲਾ ਹੋਇਆ ਤੇ ਅਸੀਂ ਉਸ ਦਰਦ ਨੂੰ ਸਹਾਰ ਨਹੀਂ ਸਕੇ।
ਔਰ ਉਸ ਤੋਂ ਬਾਅਦ ਜੋ ਇਹਨਾਂ ਦੇ ਨਾਲ ਰਸਤੇ ਦੇ ਵਿੱਚ ਹਾਲਾਤ ਹੁੰਦੇ ਨੇ, ਜੋ ਇਹਨਾਂ ਦੇ ਨਾਲ ਅੰਡਰ ਅਰੈਸਟ ਹਾਲਾਤ ਹੁੰਦੇ ਨੇ, ਜੋ ਇਹਨਾਂ ਦੇ ਨਾਲ ਜੇਲ੍ਹਾਂ ਦੇ ਵਿੱਚ ਹਾਲਾਤ ਹੁੰਦੇ ਨੇ, ਉਹਨਾਂ ਚੀਜ਼ਾਂ ਨੂੰ ਜਾਣਨ ਤੋਂ ਬਾਅਦ ਵੀ ਦੀ ਕੋਸ਼ਿਸ਼ ਨਹੀਂ ਕੀਤੀ। ਕਿਸੇ ਸ਼ਹੀਦ ਦੇ ਪਰਿਵਾਰ, ਕਿਸੇ ਜ਼ਖਮੀ ਦਾ ਹਾਲ ਚਾਲ ਪੁੱਛਣ ਦੀ ਬਜਾਏ, ਕਿਸੇ ਪੀੜਤ ਦਾ ਹਾਲਾਤ ਪੁੱਛਣ ਦੀ ਬਜਾਏ ਇਹਨਾਂ ਨੇ ਕੀ ਕੀਤਾ? ਸਾਡੀਆਂ ਮੰਗਾਂ ਨੂੰ 23 ਅਗਸਤ 2021 ਨੂੰ ਇਹਨਾਂ ਮਤਾ ਪਾਤਾ ਕਿ ਸਿਰਫ ਸ਼ਹੀਦ ਧਰਮੀ ਫੌਜੀ ਤੇ ਜਨਰਲ ਕੋਰਟ ਮਾਰਸ਼ਲ ਵਾਲੇ ਧਰਮੀ ਫੌਜੀ ਨੇ। ਉਸ ਤੋਂ ਬਾਅਦ ਫਿਰ ਅਸਾਂ ਇਹਨਾਂ ਨੂੰ ਅਪੀਲ ਕੀਤੀ ਤੇ ਇਹਨਾਂ ਨੇ 21 ਜੁਲਾਈ 2023 ਨੂੰ ਸਾਡੀ ਸਬ ਕਮੇਟੀ ਨਾਲ ਮੀਟਿੰਗ ਹੁੰਦੀ ਆ, ਜਿਹਦੇ ਵਿੱਚ ਇਹਨਾਂ ਨੇ 262 ਧਰਮੀ ਫੌਜੀ ਜਨਰਲ ਕੋਰਟ ਮਾਰਸ਼ਲ ਵਾਲੇ ਕਰਾਤੇ। ਇੱਥੇ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜਨਰਲ ਕੋਰਟ ਮਾਰਸ਼ਲ 309 ਧਰਮੀ ਫੌਜੀਆਂ ਦਾ ਹੋਇਆ। ਇਹਨਾਂ ਨੇ ਕਿਸ ਹਿਸਾਬ ਨਾਲ 262 ਪਾਤੇ, ਇਹ ਸ਼੍ਰੋਮਣੀ ਕਮੇਟੀ ਜਾਣਦੀ ਆ, ਔਰ ਇਹਨਾਂ ਸ਼ਹੀਦ ਧਰਮੀ ਫੌਜੀ ਪਾਤੇ। ਫਿਰ ਸਾਡੀ ਜਿਹੜੀ ਆ, ਸਾਡੀ ਆਪਣੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਨਾਲ 24 ਨਵੰਬਰ 2023 ਨੂੰ ਮੀਟਿੰਗ ਹੁੰਦੀ ਆ, ਜਿਹਦੇ ਵਿੱਚ ਅਸੀਂ ਆਪਣੀਆਂ ਮੰਗਾਂ ਰੱਖਦੇ ਆ ਤੇ ਉਹਦੇ ਵਿੱਚ ਮਤਾ ਫੇਰ ਇਹ ਪਾ ਦਿੰਦੇ ਨੇ ਕਿ 309 ਧਰਮੀ ਫੌਜੀ ਨੇ ਜਨਰਲ ਕੋਰਟ ਮਾਰਸ਼ਲ ਤੇ ਬਾਕੀ ਦਾ ਮੈਨੂੰ ਪਤਾ ਨਹੀਂ ਇਹਨਾਂ ਕੀ ਪਾਇਆ ਕੀ ਨਹੀਂ ਪਾਇਆ, ਕਿਉਂਕਿ ਸਾਨੂੰ ਮਤਾ ਨਹੀਂ ਦਿੰਦੇ। ਉਸ ਮੰਗ ਨੂੰ ਫਿਰ ਅਸੀਂ ਜਿਹੜਾ ਇਹਨਾਂ ਦੇ ਅੱਗੇ ਅਪੀਲ ਕੀਤੀ ਆ, ਜਿਹੜੀ ਹੁਣ 1 ਜੁਲਾਈ 2024 ਨੂੰ ਸਾਡੀ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸ਼੍ਰੋਮਣੀ ਕਮੇਟੀ ਨਾਲ ਹੁੰਦੀ ਆ, ਉਹਦੇ ਮਤਾ ਜਿਹੜਾ ਵਾ, ਜਦੋਂ ਮੀਟਿੰਗ ਹੁੰਦੀ ਆ, ਉਹਦੇ ਵਿੱਚ ਸਾਨੂੰ ਇੰਨਾ ਕੁ ਜਲੀਲ ਕਰਦੇ ਨੇ, ਬਾਰ-ਬਾਰ ਪੁੱਛਦੇ ਨੇ। ਜਦੋਂ ਗੱਲ ਜਨਰਲ ਕੋਰਟ ਮਾਰਸ਼ਲ ਵਾਲਿਆਂ ਦੀ ਚੱਲਦੀ ਆ, ਉਹ ਸੋਚਦੇ ਨੇ ਕਿ ਜੀਸੀਐਮ ਹੋਇਆ। ਜਦੋਂ ਡਿਸਮਿਸ ਫਰਾਮ ਸਰਵਿਸ ਵਾਲਿਆਂ ਦੀ ਚੱਲਦੀ, ਉਹ ਕਹਿੰਦੇ ਨੇ ਇਹਨਾਂ ਦਾ ਜੀਸੀਐਮ ਹੋਇਆ। ਉੱਥੇ ਵਿਚਾਰ ਕੀਤੀ ਕਿ ਜਿਹੜਾ ਜੀਸੀਐਮ ਆ, ਇਹ ਸਮਰੀ ਕੋਰਟ ਮਾਰਸ਼ਲ ਵਾਲੇ ਜਿਹੜਾ ਕੋਈ ਅਧਿਕਾਰੀ ਜਿਹੜਾ ਡਿਸਮਿਸ ਫਰਾਮ ਸਰਵਿਸ ਕਰ ਸਕਦਾ, ਇਹਨਾਂ ਦਾ ਜਨਰਲ ਕੋਰਟ ਮਾਰਸ਼ਲ ਹੁੰਦਾ, ਸਿੱਧੇ ਡਿਸਮਿਸ ਫਰਾਮ ਸਰਵਿਸ ਹੋਏ ਨੇ। ਉਹਨਾਂ ਦੀ ਤਕਲੀਫ ਸੁਣਨ ਲਈ, ਉਹਨਾਂ ਨੂੰ ਜਾਣਨ ਵਾਸਤੇ ਜਾਂ ਧਰਮੀ ਫੌਜੀ ਦੀ ਤਕਲੀਫ ਨੂੰ ਜਾਣਨ ਵਾਸਤੇ ਅਸੀਂ ਜਿਹੜੀ ਹੀ ਸਾਰੀ ਮੰਗ ਹੱਥ ਜੋੜ ਕੇ ਅਪੀਲ ਕੀਤੀ ਆ ਸਬ ਕਮੇਟੀ ਦੇ ਅੱਗੇ, ਭਈ ਤੁਸੀਂ ਇੱਕੋ ਸਾਨੂੰ ਕੁਛ ਨਾ ਦਿਓ, ਅਸੀਂ ਨਹੀਂ ਲੈਂਦੇ। ਤੁਹਾਡੇ ਅੱਗੇ ਇੱਕੋ ਬੇਨਤੀ ਹੈ ਕਿ ਜਿਹੜਾ ਜੂਨ 1984 ਨੂੰ ਬੈਰਕ ਛੱਡ ਕੇ ਧਰਮੀ ਫੌਜੀ ਜਿਹੜਾ ਵਾ ਅੰਮ੍ਰਿਤਸਰ ਨੂੰ ਚਾਲੇ ਪਾਤੇ ਆ, ਉਹ ਧਰਮੀ ਫੌਜੀ ਮੰਨਿਆ ਜਾਵੇ। ਲੇਕਿਨ ਉਹਦਾ ਜਿਹੜਾ ਮਤਾ ਵਾ, ਉਹ ਇਹਨਾਂ ਨੇ ਫੇਰ ਉੱਥੇ ਪਾਤਾ। ਪਹਿਲੀ ਗੱਲ ਤੇ ਮੇਰੀ ਮੰਗ ਨੂੰ ਉਹਨਾਂ ਨੇ ਗਲਤ ਲਿਖ ਦਿੱਤਾ। ਉੱਥੇ ਕੀਤਾ ਕਿ ਧਰਮੀ ਫੌਜੀਆਂ ਨੇ ਮੰਗ ਕੀਤੀ ਕਿ ਇਹਦੀ ਸਾਡੀ ਕੁਰਬਾਨੀ ਦੀ ਸ਼ਲਾਘਾ ਕੀਤੀ ਜਾਏ, ਜਦ ਕਿ ਮੈਂ ਉੱਥੇ ਕਹਿੰਦਾ ਕਿ ਧਰਮੀ ਫੌਜੀ ਬੈਰਕ ਛੱਡ ਵਾਲੇ ਮੰਨੇ ਜਾਣ। ਫਿਰ ਅੱਗੇ ਜਾ ਕੇ ਕਹਿੰਦੇ ਕਿ 5 ਜੁਲਾਈ 2024 ਨੂੰ ਅੰਤਰਿਮ ਕਮੇਟੀ ਦੇ ਵਿੱਚ ਫੈਸਲਾ ਲਿਆ ਜਾਂਦਾ ਕਿ ਅਸੀਂ ਧਰਮੀ ਫੌਜੀਆਂ ਦੀ ਕੁਰਬਾਨੀ ਦੀ ਸ਼ਲਾਘਾ ਕਰਦੇ ਹਾਂ। ਇੱਥੇ ਇਹ ਲਫ਼ਜ਼ ਸ਼ਲਾਘਾ, ਧਰਮੀ ਫੌਜੀ ਜੇਕਰ ਸਾਨੂੰ 40 ਸਾਲ ਬਾਅਦ ਅੱਜ ਧਰਮੀ ਫੌਜੀ ਵੀ ਨਹੀਂ ਮੰਨਦੀ ਸ਼੍ਰੋਮਣੀ ਕਮੇਟੀ, ਤੇ ਇਸ ਕਰਕੇ ਸਾਨੂੰ ਜਿਹੜਾ ਅੱਜ ਪ੍ਰੈਸ ਦੇ ਅੱਗੇ ਆਉਣਾ ਪਿਆ। ਔਰ ਅੱਜ ਮੈਂ ਬੇਨਤੀ ਕਰਦਾ ਵਾਂ ਹੱਥ ਜੋੜ ਕੇ ਸਿੰਘ ਸਾਹਿਬਾਨ ਨੂੰ ਗਿਆਨੀ ਰਘਵੀਰ ਸਿੰਘ ਦੇ ਅੱਗੇ ਬੇਨਤੀ ਕਰਾਂਗੇ, ਟਾਈਮ ਲੈ ਕੇ ਮਿਲ ਕੇ ਉਹ ਵੀ ਸਾਨੂੰ ਸਮਾਂ ਦੇਣ। ਉਸ ਤੋਂ ਬਾਅਦ ਅਸੀਂ ਸਿੰਘ ਸਭਾ ਤੋਂ ਬਾਅਦ ਅਸੀਂ ਹਰਜਿੰਦਰ ਸਿੰਘ, ਪ੍ਰਧਾਨ ਸ਼੍ਰੋਮਣੀ ਕਮੇਟੀ ਹਰਜਿੰਦਰ ਸਿੰਘ ਧਾਮੀ ਨੂੰ ਮਿਲਾਂਗੇ, ਸਮਾਂ ਲੈ ਕੇ ਫਿਰ ਅਪੀਲ ਕਰਾਂਗੇ। ਫਿਰ ਅਸੀਂ ਗਿਆਨੀ ਹਰਪ੍ਰੀਤ ਸਿੰਘ, ਸਾਬਕਾ ਜਥੇਦਾਰ ਅਕਾਲ ਤਖਤ ਦੇ ਔਰ ਸਾਬੋ ਕੀ ਤਲਵੰਡੀ ਦੇ ਜਿਹੜੇ ਜਥੇਦਾਰ ਨੇ ਮੌਜੂਦਾ, ਉਹਨਾਂ ਨੂੰ ਜਾ ਕੇ ਟਾਈਮ ਲੈ ਕੇ ਮਿਲ ਕੇ ਅਪੀਲ ਕਰਾਂਗੇ ਤੇ ਇਹ ਜਿਹੜਾ ਮਤਾ ਵਾ ਉਹਨਾਂ ਨੂੰ ਵਿਖਾਵਾਂਗੇ ਕਿ ਸਾਡੀ ਮੰਗ ਇਹ ਹੀ ਕਿ ਜਿਹੜਾ ਜੂਨ 1984 ਦੇ ਵਿੱਚ ਬੈਰਕ ਛੱਡ ਕੇ ਧਰਮੀ ਫੌਜੀ ਜਿਹੜਾ ਵਾ ਉਹ ਅੰਮ੍ਰਿਤਸਰ ਨੂੰ ਚਾਲੇ ਪਾਤੇ, ਉਸ ਨੂੰ ਧਰਮੀ ਫੌਜੀ ਮੰਨਿਆ ਜਾਵੇ। ਲੇਕਿਨ ਇਸ ਮਤੇ ਦੇ ਵਿੱਚ ਫੇਰ ਸਾਨੂੰ ਗੁੰਗਲੂਆਂ ਨਾਲ ਮਿੱਟੀ ਝਾੜ ਕੇ, ਸਾਨੂੰ ਟੌਫੀ ਦੇ ਕੇ ਜਿੱਦਾਂ ਨਿਆਣੇ ਨੂੰ ਤੋਰ ਦਈਦਾ, ਸਾਨੂੰ ਆਹ ਮਤਾ ਦੇ ਕੇ ਸਾਨੂੰ ਸਾਡੀ ਮੰਗ ਜਿਹੜੀ ਆ 40 ਸਾਲ ਬਾਅਦ ਕਰਤੀ। ਔਰ ਮੈਂ ਇੱਥੇ ਜਿੱਥੇ ਸਿੰਘ ਸਾਹਿਬਾਂ ਨੂੰ ਅਪੀਲ ਕਰਾਂਗਾ, ਜਿੱਥੇ ਮੈਂ ਪ੍ਰਧਾਨ ਸਾਹਿਬ ਨੂੰ ਅਪੀਲ ਕਰਾਂਗਾ, ਜਿੱਥੇ ਮੈਂ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਾਹਿਬ ਨੂੰ ਬੇਨਤੀ ਕਰਾਂਗਾ, ਉੱਥੇ ਮੈਂ ਸਮੁੱਚੀ ਧਰਮੀ ਫੌਜੀ ਜਥੇਬੰਦੀ ਨੂੰ ਅਪੀਲ ਕਰਾਂਗਾ, ਸਿੱਖ ਕੌਮ ਨੂੰ ਅਪੀਲ ਕਰਾਂਗਾ। ਸਾਡੀ ਸਿੱਖ ਕੌਮ ਨੂੰ ਅਪੀਲ ਕਰਨੀ ਤਾਂ ਬਣਦੀ ਆ ਕਿ ਅਕਾਲ ਤਖਤ ਦੇ ਉੱਤੇ ਹਮਲਾ ਹੋਇਆ ਤੇ ਫੌਜੀਆਂ ਨੇ ਬੈਰਕਾਂ ਛੱਡੀਆਂ। ਉਹ ਅਕਾਲ ਤਖਤ ਜਿਹੜਾ ਧਰਮੀ ਫੌਜੀਆਂ ਨੇ, ਉਹ ਸਿੱਖ ਕੌਮ ਦਾ ਅਕਾਲ ਤਖਤ ਆ, ਗੁਰੂ ਨਾਨਕ ਨਾਮ ਲੇਵਾ ਦਾ ਸੰਗਤ ਦਾ ਵਾ। ਇਸ ਕਰਕੇ ਜੇਕਰ ਸਾਡਾ ਹੁਣ ਵੀ ਹੱਲ ਨਾ ਹੋਇਆ ਤੇ ਫਿਰ ਅਸੀਂ ਜਿਹੜਾ ਵਾ ਧਰਮੀ ਫੌਜੀ ਸਮੁੱਚੀ ਨੂੰ ਸੱਦ ਕੇ ਆਪਣੀ ਇੱਕ ਵੱਡਾ ਇਕੱਠ ਕਰਾਂਗੇ, ਜਿਹਦੇ ਵਿੱਚ ਜਿਹੜੇ ਸਿੱਖ ਕੌਮ ਨੂੰ ਸੱਦਾ ਦੇਵਾਂਗੇ, ਸਿੱਖ ਕੌਮ ਵੀ ਵਿੱਚ ਆਏਗੀ ਔਰ ਫਿਰ ਅਸੀਂ ਇੱਕ ਵੱਡਾ ਇਕੱਠ ਕਰਕੇ ਜਿਹੜਾ ਵਾ ਆਪਣਾ ਜਿਹੜਾ ਫੈਸਲਾ ਵਾ ਜਾਂ ਆਪਣੀ ਮੰਗ ਵਾ ਜਿਹੜੀ, ਇਹ ਆਪਾਂ ਇਸ ਵੇਲੇ ਦਫ਼ਤਰਾਂ ਦੇ ਚੱਕਰ ਮਾਰਨ ਨਾਲੋਂ ਫਿਰ ਅਸੀਂ ਜਿਹੜਾ ਵਾ ਸੰਗਤ ਦੇ ਵਿੱਚ ਖੁੱਲ੍ਹੇ ਆਮ ਜਿਹੜਾ ਪ੍ਰੈਸ ਦੇ ਥਰੂ ਜਾਵਾਂਗੇ। ਸੋ ਫਿਰ ਮੈਂ ਅਪੀਲ ਕਰਦਾ ਕਿ ਦੁਬਾਰਾ ਮਿਲਣ ਦੇ ਨਾਲ ਸਾਡਾ ਇਸ ਮਸਲੇ ਦਾ ਹੱਲ ਕੀਤਾ ਜਾਏ। ਇਹ ਇੱਕ ਧਾਰਮਿਕ ਜਥੇਬੰਦੀ ਆ, ਨਾ ਕਿ ਰਾਜਨੀਤਿਕ ਜਥੇਬੰਦੀ ਆ। ਸਾਨੂੰ ਸ਼੍ਰੋਮਣੀ ਕਮੇਟੀ ਦੁਬਾਰਾ ਵਿਚਾਰ ਕਰਕੇ ਇੱਥੇ ਕੇਵਲ ਤੇ ਕੇਵਲ ਧਰਮੀ ਫੌਜੀ ਲਫ਼ਜ਼ ਪਾਇਆ ਜਾਏ, ਸਾਨੂੰ ਸੜਕਾਂ ਤੇ ਨਾ ਤੋਰਿਆ ਜਾਏ, ਕਿਉਂਕਿ ਅਸੀਂ ਰਾਜਨੀਤਿਕ ਨਹੀਂ ਗੇ।